ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਕਿਸਾਨ ਦੇ ਮਿੱਤਰ ਸੂਖਮ ਜੀਵ ਦੇ ਪਹਿਲੇ ਐਪੀਸੋਡ ਵਿੱਚ ਆਪ ਸਭ ਦਾ ਸਵਾਗਤ ਹੈ। ਪਿਛਲੇ ਕੁਝ ਸਮੇਂ ਤੋਂ ਸਾਨੂੰ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਜਾਂ ਕਹਿ ਰਹੇ ਕਿ ਬਹੁਤ ਸਾਰੇ ਕਿਸਾਨ ਆਪਣੀ ਸਮੱਸਿਆ ਦੱਸ ਰਹੇ ਹੈ ਕਿ ਇੱਕ ਸੌ ਦਸ ਵੈਰਾਈਟੀ ਦੇ ਵਿੱਚ ਪੱਤੇ ਪੀਲੇ ਹੋ ਰਹੇ ਹੈ। ਹੋਰ ਬਹੁਤ ਸਾਰੀ ਵੈਰਾਈਟੀਆਂ ਦੇ ਵਿੱਚ ਜੜ੍ਹਾਂ ਗਲ ਰਹੀਆਂ, ਰੂਟ ਰੋਟ ਨਾਮ ਦੀ ਬਿਮਾਰੀ ਆਈ ਹੈ, ਜਿਸ ਦੇ ਵਿੱਚ ਜੜ੍ਹਾਂ ਤਾਂਬੇ ਰੰਗੀਆਂ ਹੋ ਜਾਂਦੀਆਂ। ਇਸ ਦਾ ਕੀ ਕਾਰਨ ਹੈ, ਇਹਦਾ ਕਿਵੇਂ ਹੱਲ ਕੀਤਾ ਜਾ ਸਕਦਾ ਹੈ? ਕਾਰਨ ਇਸ ਦੇ ਕਈ ਨੇ। ਸਭ ਤੋਂ ਪਹਿਲਾ ਕਾਰਨ ਲਗਾਤਾਰ ਪਾਣੀ ਦਾ ਖੜਾ ਰਹਿਣਾ, ਪਾਣੀ ਦਾ ਗਰਮ ਹੋ ਜਾਣਾ ਇੱਕ ਕਾਰਨ ਹੈ। ਕਈ ਖੇਤਾਂ ਵਿੱਚ ਕੋਈ ਨਾ ਕੋਈ ਉੱਲੀ ਉਸ ਦੇ ਉੱਤੇ ਅਟੈਕ ਕਰਦੀ ਹੈ, ਕੋਈ ਫੰਗਸ ਅਟੈਕ ਕਰਦੀ ਹੈ, ਤਾਂ ਵੀ ਜੜ੍ਹਾਂ ਪੀਲੀਆਂ ਹੋ ਜਾਂਦੀਆਂ। ਤੀਸਰਾ ਵੱਡਾ ਕਾਰਨ ਹੈ ਸਟ੍ਰੈਸ, ਜੋ ਕਿ ਆਪਾਂ ਜਾਣਦੇ ਹਾਂ ਕਿ ਪੰਜਾਬ ਵਿੱਚ ਇਸ ਵਾਰ ਮੌਸਮ ਦੀ ਬੇਰੁਖੀ ਹੈ। ਮੌਸਮ ਮੌਨਸੂਨ ਸਹੀ ਸਮੇਂ ਤੇ ਨਹੀਂ ਆਈ, ਬਾਰਿਸ਼ ਨਹੀਂ ਆ ਰਹੀ, ਇਸ ਕਰਕੇ ਵੀ ਸਟ੍ਰੈਸ ਆ ਰਹੀ ਹੈ ਪਲਾਂਟ ਦੇ ਵਿੱਚ, ਜਿਸ ਕਰਕੇ ਜੜ੍ਹਾਂ ਤੇ ਪੱਤੇ ਪੀਲੇ ਪੈ ਰਹੇ ਹੈ। ਹੁਣ ਜ਼ਰੂਰੀ ਨਹੀਂ ਹੁੰਦਾ ਕਿ ਹਰ ਸਮੱਸਿਆ ਦਾ ਹੱਲ ਆਪਾਂ ਜ਼ਹਿਰ ਪਾ ਕੇ ਕਰੀਏ। ਜੇ ਸਮੱਸਿਆਵਾਂ ਆਉਂਦੀਆਂ ਤਾਂ ਕੁਦਰਤ ਨੇ ਉਹਦਾ ਹੱਲ ਵੀ ਦਿੱਤਾ ਹੁੰਦਾ ਹੈ। ਤੇ ਜਿਹੜੀ ਸਮੱਸਿਆ ਪੀ ਆਰ ਇੱਕ ਸੌ ਦਸ ਵੈਰਾਈਟੀ ਜਾਂ ਹੋਰ ਵੈਰਾਈਟੀਆਂ ਵਿੱਚ ਆ ਰਹੀ ਹੈ ਕਿ ਜੜ੍ਹਾਂ ਗਲ ਰਹੀਆਂ, ਜੜ੍ਹਾਂ ਪੀਲੀਆਂ ਹੋ ਰਹੀਆਂ, ਤਾਂਬੇ ਰੰਗੀਆਂ ਹੋ ਰਹੀਆਂ ਜਾਂ ਪੱਤੇ ਪੀਲੇ ਹੋ ਰਹੇ ਹੈ, ਇਹਦਾ ਹੱਲ ਵੀ ਕੁਦਰਤ ਨੇ ਦਿੱਤਾ ਹੈ। ਕੁਦਰਤ ਦੇ ਵਿੱਚ ਇੱਕ ਬੈਕਟੀਰੀਆ ਪਾਇਆ ਜਾਂਦਾ ਹੈ ਜਿਹਨੂੰ ਸਿਊਡੋਮੋਨਾਸ ਫਲੋਰੋਸੈਂਸ ਕਹਿੰਦੇ ਆ। ਤੁਸੀਂ ਇਸ ਬੈਕਟੀਰੀਆ ਦੀ ਵਰਤੋਂ ਕਰੋ। ਵਰਤੋਂ ਕਿਵੇਂ ਕਰਨੀ ਹੈ? ਇਹ ਵੱਖ-ਵੱਖ ਫਾਰਮੂਲੇਸ਼ਨ 'ਚ ਤੁਹਾਨੂੰ ਮਿਲੂਗਾ ਬਾਜ਼ਾਰ 'ਚੋਂ। ਚਾਹੇ ਦੋ ਕਿਲੋ ਪਾਊਡਰ ਲਿਆਓ, ਚਾਹੇ ਇੱਕ ਕਿਲੋ ਤੁਸੀਂ ਲਿਕੁਇਡ ਲਿਆਓ, ਉਹਨੂੰ ਦੋ ਸੌ ਡੇਢ ਸੌ ਦੋ ਸੌ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਤੁਸੀਂ ਸਪਰੇਅ ਕਰ ਦਿਓ। ਧਿਆਨ ਰੱਖਣਾ ਕਿ ਸਪਰੇਅ ਕਰਨ ਵੇਲੇ ਬਾਹਲਾ ਬਰੀਕ ਫੁਹਾਰਾ ਨਹੀਂ ਕਰਨਾਗਾ, ਹਲਕਾ ਜਿਹਾ ਮੋਟਾ ਫੁਹਾਰਾ ਹੋਵੇ ਤਾਂ ਕਿ ਕੁਝ ਮਾਤਰਾ ਪੱਤਿਆਂ ਉੱਤੇ ਪਵੇ, ਜਿਹੜੀ ਬਚ ਗਈ ਉਹ ਜ਼ਮੀਨ ਦੇ ਵਿੱਚ ਜਾਵੇ, ਉਹਦੀ ਹਵਾ ਬਣ ਕੇ ਉੱਡੇ ਨਾ। ਜਿੱਥੇ ਜਿੱਥੇ ਪੱਤਿਆਂ ਉੱਤੇ ਪਊਗੀ, ਤੁਸੀਂ ਦੇਖੋਗੇ ਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਸੁਧਾਰ ਹੋਣ ਲੱਗ ਜੂਗਾ। ਜ਼ਮੀਨ 'ਚ ਜਿੱਥੇ ਇਹ ਜਾਊਗਾ, ਇਹਨੇ ਜੜ੍ਹਾਂ ਦੇ ਰਾਈਜ਼ੋਸਫੇਅਰ ਦੇ ਵਿੱਚ ਜਾ ਕੇ ਆਪਣੀ ਕਲੋਨੀ ਬਣਾ ਲੈਣੀ ਹੈ। ਜਿੰਨੀ ਉੱਥੇ ਫੰਗਸ ਹੈ ਉਹਨੂੰ ਖਤਮ ਕਰ ਦੇਣਾ ਹੈ। ਪੁਰਾਣੀਆਂ ਜੜ੍ਹਾਂ ਨੂੰ ਛੱਡ ਕੇ ਨਵੀਆਂ ਜਿਹੜੀਆਂ ਜੜ੍ਹਾਂ ਉਹ ਵਧ ਵਧਣ ਲੱਗਣੀਆਂ, ਚਿੱਟੀਆਂ ਹੋ ਜਾਣਗੀਆਂ, ਬਰੀਕ ਜਾਲਾ ਜਿਹੜਾ ਜੜ੍ਹਾਂ ਦਾ ਉਹ ਚੰਗਾ ਬਣ ਜਾਊਗਾ ਤੇ ਹੌਲੀ ਹੌਲੀ ਪੌਦਾ ਤੰਦਰੁਸਤ ਹੋਣ ਲੱਗ ਜਾਊਗਾ। ਇਹ ਇੱਕ ਸੋਲੂਸ਼ਨ ਹੈ ਜੋ ਕਿ ਤੁਸੀਂ ਸਾਰੇ ਹੀ ਆਪਣੇ ਖੇਤਾਂ ਵਿੱਚ ਵਰਤ ਸਕਦੇ ਹੋ। ਇਹਦਾ ਚੰਗਾ ਰਿਜ਼ਲਟ ਅਸੀਂ ਪਿਛਲੇ ਕਈ ਸਮੇਂ ਤੋਂ ਇਸ ਦਵਾ ਦੀ ਵਰਤੋਂ ਕਰ ਰਹੇ ਹਾਂ ਤੇ ਆਪਣੇ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਕਰਵਾ ਰਹੇ ਹਾਂ। ਹਮੇਸ਼ਾ ਸਾਨੂੰ ਚੰਗੇ ਹੀ ਰਿਜ਼ਲਟ ਮਿਲੇ ਹੈ। ਤਾਂ ਧਿਆਨ ਰੱਖਣਾ, ਸਿਊਡੋਮੋਨਾਸ ਫਲੋਰੋਸੈਂਸ ਜਾਂ ਤਾਂ ਦੋ ਕਿਲੋ ਪਾਊਡਰ ਜਾਂ ਇੱਕ ਕਿਲੋ ਲਿਕੁਇਡ ਤੁਸੀਂ ਆਪਣੇ ਖੇਤ ਵਿੱਚ ਵਰਤੋ। ਵਰਤੋਂ ਕਰਨ ਤੋਂ ਬਾਅਦ ਇੱਕ ਵਾਰ ਪਾਣੀ ਜ਼ਰੂਰ ਸੁਕਾਉਣਾ ਹੈ, ਇਸ ਗੱਲ ਦਾ ਖਾਸ ਖਿਆਲ ਰੱਖਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।